ਰਾਂਚੀ 'ਚ ਇੰਡੀਆ ਗੱਠਜੋੜ ਦੀ ਰੈਲੀ ਅੱਜ, ਅਰਵਿੰਦ ਕੇਜਰੀਵਾਲ ਦੇ ਪਤਨੀ ਸੁਨੀਤਾ ਕੇਜਰੀਵਾਲ ਹੋਣਗੇ ਸ਼ਾਮਿਲ। ਮੁੱਖ ਮੰਤਰੀ Bhagwant Mann ਅਤੇ ਸੰਜੇ ਸਿੰਘ ਵੀ ਕਰਨਗੇ ਸ਼ਿਰਕਤ। ਚਰਨਜੀਤ ਚੰਨੀ ਦੇ ਵੱਲੋਂ ਦੁਰਯੋਧਨ ਕਹੇ ਜਾਣ ਤੇ ਵਿਕਰਮਜੀਤ ਚੌਧਰੀ ਦਾ ਪਲਟਵਾਰ। ਚੰਨੀ ਨੂੰ ਦੱਸਿਆ ਸ਼ਕੁਨੀ, ਕਿਹਾ ਇਹਨਾਂ ਕਰਕੇ ਪੰਜਾਬ 'ਚ ਅਠਾਰਾਂ ਸੀਟਾਂ ਤੇ ਪਹੁੰਚ ਗਈ ਕਾਂਗਰਸ। ਜਲੰਧਰ ਵਿੱਚ ਕਾਂਗਰਸ ਨੂੰ ਡਬਲ ਝਟਕਾ, ਚੰਨੀ ਨੂੰ ਟਿਕਟ ਦੇਣ ਤੋਂ ਨਾਰਾਜ਼ ਸਾਬਕਾ ਐਮਪੀ ਸੰਤੋਖ ਚੌਧਰੀ ਦੀ ਪਤਨੀ ਨੇ ਛੱਡੀ ਕਾਂਗਰਸ। ਕਰਮਜੀਤ ਕੌਰ ਬੀਜੇਪੀ ਦੇ ਵਿੱਚ ਹੋਏ ਸ਼ਾਮਲ। ਸੀਨੀਅਰ ਆਗੂ ਤੇਜਿੰਦਰ ਬਿੱਟੂ ਵੀ ਭਾਜਪਾ ਦੇ ਵਿੱਚ ਬੇੜੇ 'ਚ ਹੋਏ ਸਵਾਰ। ਹੁਸ਼ਿਆਰਪੁਰ ਦੀ ਰੈਲੀ ਦੇ ਮੰਚ ਤੋਂ ਸੀਐਮ ਮਾਨ ਨੇ ਫਿਰ ਦਿੱਤਾ ਤੇਰਾਂ ਜ਼ੀਰੋ ਦਾ ਨਾਰਾ, ਨਾਲ ਹੀ ਵਰਕਰਾਂ ਨੂੰ ਦਿੱਤਾ ਸੁਨੇਹਾ, ਗੁੱਸੇ ਗਿਲੇ ਭੁਲਾ ਕੇ ਪਾਰਟੀ ਦਾ ਮਜ਼ਬੂਤੀ ਦੇ ਨਾਲ ਦਿਓ ਸਾਥ, ਸਰਕਾਰ ਦੇ ਤਿੰਨ ਸਾਲ ਬਾਕੀ, ਸਭ ਦੇ ਸ਼ਿਕਵੇ ਕਰਾਂਗੇ ਦੂਰ। ਤੇ ਸਟਾਰ ਕ੍ਰਿਕਟਰ ਸ਼ੁਭਮਨ ਗਿੱਲ ਬੋਲੇ, ਮੇਰੇ ਸਿਰ ਦੋਹਰੀ ਜ਼ਿੰਮੇਵਾਰੀ, ਗੁਜਰਾਤ ਟਾਈਟਨਸ ਦੀ ਕਪਤਾਨੀ ਤੇ ਬੱਲੇਬਾਜ਼ੀ 'ਚ ਪਰਫਾਰਮ ਕਰਨਾ ਹੈ ਜ਼ਿੰਮਾ, ਭਰੋਸੇ ਤੇ ਖਰਾ ਉਤਰਨ ਦੀ ਕਰ ਰਿਹਾ ਕੋਸ਼ਿਸ਼। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਜਲੰਧਰ ਲੋਕ ਸਭਾ ਚੋਣ ਨੂੰ ਲੈ ਕੇ ਸਿਆਸੀ ਘਮਾਸਾਨ ਜੋ ਮਚਿਆ ਹੋਇਆ ਉਸ ਤੋਂ। ਤਾਂ ਚੰਨੀ ਅਤੇ ਚੌਧਰੀ ਦੇ ਵਿਚਾਲੇ ਮਹਾਭਾਰਤ ਅਸੀਂ ਕਹਿ ਸਕਦੇ ਹਾਂ ਵੇਖਣ ਨੂੰ ਮਿਲ ਰਹੀ ਹੈ, ਕਹਿ ਲਈਏ ਕਿ ਜ਼ੁਬਾਨੀ ਇਸ ਤੇ ਹੀ ਸਥਿਤੀ ਬਣੀ ਹੋਈ ਹੈ। ਤਾਂ ਚੰਨੀ ਨੇ ਵਿਕਰਮਜੀਤ ਚੌਧਰੀ ਨੂੰ ਦੁਰਯੋਧਨ ਦੱਸਿਆ ਹੈ ਔਰ ਚੌਧਰੀ ਨੇ ਚੰਨੀ ਦੀ ਸ਼ਕੂਨੀ ਦੇ ਨਾਲ ਤੁਲਨਾ ਕੀਤੀ ਹੈ। ਤਾਂ ਚੰਨੀ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਅਠਾਰਾਂ ਤੇ ਪਹੁੰਚੀ ਹੈ, ਚੌਧਰੀ ਦਾ ਇਹ ਕਹਿਣਾ ਹੈ, ਵਿਕਰਮਜੀਤ ਚੌਧਰੀ ਦਾ ਇਹ ਕਹਿਣਾ ਹੈ। ਚੰਨੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਦੀ ਪਿੱਠ ਲਾਈ ਹੈ। ਤਾਂ ਚਮਕੌਰ ਸਾਹਿਬ ਤੇ ਭਦੌੜ 'ਚ ਕਾਂਗਰਸ ਦੀ ਪਿੱਠ ਲਗਾਈ, ਦੋਹਾਂ ਸੀਟਾਂ ਤੋਂ ਦੱਸਦੀਏ ਕਿ ਚੰਨੀ ਇੱਥੋਂ ਹਾਰੇ ਸਨ। ਉਹਨਾਂ ਕਿਹਾ ਕਿ ਚੰਨੀ ਕਿਹੋ ਜਿਹਾ ਸੁਦਾਮਾ ਜਿਸ ਭਾਣਜੇ ਦੇ ਘਰੋਂ ਦਸ ਕਰੋੜ ਰੁਪਏ ਮਿਲੇ ਨੇ। ਤਾਂ ਦੱਸਦੀਏ ਕਿ ਕਰਮਜੀਤ ਕੌਰ ਵਿਕਰਮਜੀਤ ਚੌਧਰੀ ਦੇ ਪਤਨੀ ਸੰਤੋ ਮਾਤਾ ਮਾਫ ਕਰਿਓ ਔਰ ਸੰਤੋਖ ਸਿੰਘ ਚੌਧਰੀ ਦੇ ਪਤਨੀ ਤਾਂ ਕੱਲ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ, ਜਿਸ ਤੋਂ ਬਾਅਦ ਚਰਨਜੀਤ ਚੰਨੀ ਦਾ ਸਟੇਟਮੈਂਟ ਆਉਂਦਾ ਹੈ, ਬਿਆਨ ਆਉਂਦਾ ਹੈ ਔਰ ਜਿਸ ਤੋਂ ਬਾਅਦ ਇਹ ਪਲਟਵਾਰ ਵਿਕਰਮਜੀਤ ਚੌਧਰੀ ਦੇ ਵੱਲੋਂ ਕੀਤਾ ਗਿਆ।
ਤੁਹਾਨੂੰ ਲੱਗਦਾ ਕਿ ਜਲੰਧਰ ਸੀਟ ਦੇ ਲਈ ਚਰਨਜੀਤ ਚੰਨੀ ਸਹੀ ਉਮੀਦਵਾਰ ਨਹੀਂ ਨੇ?
ਚੰਨੀ ਜੀ, ਮੈਂ ਕਹਿੰਦਾ ਕਿ ਇਹ ਚੰਨੀ ਜੀ ਜਲੰਧਰ ਵਿੱਚ ਸ਼ਕੁਨੀ ਬਣ ਕੇ ਆਏ ਨੇ, ਇਹ ਸੁਦਾਮਾ ਬਣ ਕੇ ਨਹੀਂ ਆਏ, ਇਹ ਸ਼ਕੁਨੀ ਬਣ ਕੇ ਆਏ ਨੇ।
ਜੀ। ਹੂੰ
ਇਹ ਸ਼ਕੁਨੀ ਬਣ ਕੇ ਇਹਨਾਂ ਨੇ ਕਾਂਗਰਸ ਦਾ ਕਾਂਗਰਸ ਦੀ ਪਿੱਠ ਚਮਕੌਰ ਸਾਹਿਬ ਵਿੱਚ ਲਾਈ, ਕਾਂਗਰਸ ਦੀ ਪਿੱਠ ਭਦੌੜ ਚ ਲਾਈ, ਕਾਂਗਰਸ ਦੀ ਪਿੱਠ ਇਹਨਾਂ ਨੇ ਡੇਰਾਬੱਸੀ ਵਿੱਚ ਲਾਈ।
ਹੂੰ
ਪਰ ਜਲੰਧਰ ਵਾਲੇ ਸਿਆਣੇ ਔਰ ਜਿਵੇਂ ਇਹਨਾਂ ਨੇ ਕਿਹਾ ਵੀ ਜਲੰਧਰ ਵਾਲੇ ਭਗਵਾਨ ਕ੍ਰਿਸ਼ਨ ਬਣ ਕੇ ਇਹਦਾ ਸਵਾਗਤ ਕਰਨ, ਜਲੰਧਰ ਵਾਲੇ ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਜੀ ਨੇ ਸ਼ਕੁਨੀ ਦਾ ਨਾਸ਼ ਕੀਤਾ ਸੀ, ਉਸ ਤਰ੍ਹਾਂ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਚਾਰ ਤਰੀਕ ਨੂੰ ਪਤਾ ਲੱਗ ਜਾਏਗਾ।
ਜੀ। ਹੂੰ ਚਲੋ, ਮੈਂ ਇੱਕ ਹੋਰ ਸਵਾਲ ਪੁੱਛ ਰਿਹਾ, ਥੋੜਾ ਜਿਹਾ ਪਿਛੋਕੜ ਨਾਲ ਜੁੜਿਆ ਹੋਇਆ ਹੈ। ਤੁਹਾਨੂੰ ਲੱਗਦਾ ਕਿ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਜਾਂ ਮੁੱਖ ਮੰਤਰੀ ਦਾ ਉਮੀਦਵਾਰ ਬਣਾਉਣਾ ਵੀ ਕਾਂਗਰਸ ਦਾ ਸਹੀ ਡਿਸੀਜਨ ਨਹੀਂ ਸੀ?
ਅੱਜ ਕਾਂਗਰਸ ਦੇ ਅਠਾਰਾਂ ਐਮ ਐਲ ਏ ਉਸ ਡਿਸੀਜਨ ਕਰਕੇ ਹੀ ਹੈ।
ਹੂੰ
ਉਹ ਡਿਸੀਜਨ ਜੋ ਪਤਾ ਨਹੀਂ ਕਿਸ ਹਾਲਾਤਾਂ 'ਚ ਲਿਆ ਗਿਆ, ਉਸ ਦਾ ਨਤੀਜਾ ਤਾਂ ਅਸੀਂ ਦੇਖ ਲਿਆ, ਭੁਗਤ ਰਹੇ ਹਾਂ।
ਜੀ। ਹੂੰ
ਕਾਂਗਰਸ ਪਾਰਟੀ ਪਿਛਲੇ ਦੋ ਸਾਲ ਤੋਂ ਆਪੋਜੀਸ਼ਨ 'ਚ ਸਾਡੇ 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 ਵਰਕਰ, ਸਾਡੇ ਸਰਪੰਚ, ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ, ਕਾਉਂਸਲਰ, ਬਲਾਕ ਸੰਮਤੀ ਮੈਂਬਰ, ਉਹਨਾਂ ਤੇ ਜਿਹੜੀ ਤਸ਼ੱਦਦ ਹੋ ਰਹੀ ਹੈ, ਉਹ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਉਣ ਤੋਂ ਬਾਅਦ ਜੋ ਕਾਂਗਰਸ ਦਾ ਸਫਾਇਆ ਹੋਇਆ, ਉਹਦੇ ਕਾਰਨ ਹੀ ਹੋ ਰਹੀ।
ਹੂੰ।
ਹੁਣ ਅੱਗੇ ਵਧਾਂਗੇ ਤਾਂ ਹੁਣ ਗੱਲ ਕਾਂਗਰਸ ਨੂੰ ਲੱਗੇ ਡਬਲ ਝਟਕੇ ਦੀ। ਚਰਨਜੀਤ ਚੰਨੀ ਨੂੰ ਟਿਕਟ ਮਿਲਣ ਤੇ ਕਲੇਸ਼ ਅਜਿਹਾ ਵਧਿਆ ਕਿ ਕਰਮਜੀਤ ਚੌਧਰੀ ਨੇ ਕਾਂਗਰਸ ਨੂੰ ਅਲਵਿਦਾ ਕਹਿੰਦੇ ਹੋਏ ਬੀਜੇਪੀ ਦਾ ਪੱਲਾ ਫੜ ਲਿਆ। ਤਾਂ ਉੱਥੇ ਹੀ ਕਾਂਗਰਸ ਦੇ ਸੀਨੀਅਰ ਆਗੂ ਤੇਜਿੰਦਰਪਾਲ ਬਿੱਟੂ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ।
ਕਾਂਗਰਸ ਨੇ ਚਰਨਜੀਤ ਚੰਨੀ ਨੂੰ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਤਾਂ ਇਸ ਦਾ ਨਤੀਜਾ ਇਹ ਹੋਇਆ ਕਿ ਚੌਧਰੀ ਪਰਿਵਾਰ ਨੇ ਖੁੱਲੀ ਬਗਾਵਤ ਕਰ ਦਿੱਤੀ। ਜਲੰਧਰ ਜ਼ਿਮਨੀ ਚੋਣ ਦੇ ਵਿੱਚ ਬੀਜੇਪੀ ਦੇ ਖਿਲਾਫ ਨਿੱਤਰਨ ਵਾਲੇ ਕਰਮਜੀਤ ਕੌਰ ਚੌਧਰੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਬੀਜੇਪੀ ਹੈੱਡਕੁਆਰਟਰ ਦਿੱਲੀ ਤੋਂ। ਤੇ ਇਸ ਜੁਆਇਨਿੰਗ ਦੇ ਬਾਅਦ ਕਾਂਗਰਸ ਤੇ ਖੁੱਲ੍ਹ ਕੇ ਵਰੇ। ਕਰਮਜੀਤ ਕੌਰ ਨੇ ਕਿਹਾ ਕਿ ਕਾਂਗਰਸ ਨੇ ਮੇਰੇ ਪਤੀ ਦੇ ਯੋਗਦਾਨ ਦੀ ਅਣਦੇਖੀ ਕੀਤੀ ਹੈ। ਕਾਂਗਰਸ ਨੂੰ ਜਲੰਧਰ ਤੋਂ ਡਬਲ ਝਟਕਾ ਲੱਗਿਆ। ਕਾਂਗਰਸ ਦੇ ਸੀਨੀਅਰ ਆਗੂ ਤਜਿੰਦਰਪਾਲ ਬਿੱਟੂ ਨੇ ਵੀ ਬੀਜੇਪੀ ਦਾ ਪੱਲਾ ਫੜ ਲਿਆ।
ਮਰਹੂਮ ਪਤੀ ਦੇ ਯੋਗਦਾਨ ਦੀ ਖੁੱਲ੍ਹੇਆਮ ਅਣਦੇਖੀ, ਘੋਰ ਅਸੰਵੇਦਨਸ਼ੀਲਤਾ ਤੇ ਨਿਰਾਦਰ ਹੁੰਦੇ ਵੇਖਿਆ। ਮੈਂ ਅੱਜ ਬੜੇ ਭਰੇ ਮਨ ਨਾਲ ਆਖਣਾ ਚਾਹੁੰਦੀ ਹਾਂ ਕਿ ਕਾਂਗਰਸ ਲੀਡਰਸ਼ਿਪ ਲਈ ਇੱਕ ਡੂੰਘੀ ਆਤਮ ਪੜਚੋਲ ਕਰਨ ਦਾ ਸਮਾਂ ਹੈ।
कि पंजाब के लिए अब बहुत ज़रूरी है कि जो सेंटर में गवर्नमेंट हो उसके साथ हमारा तालमेल रहे और पंजाब के लिए मैं पॉलिटिक्स में ये बीजेपी में आने का फैसला किया है कि पंजाब के लिए मोदी जी का एक अलग से विजन है, अमित शाह जी का, नड्डा जी का, और इतना प्यार वो पंजाब के लिए दिखा रहे हैं और खास तौर पे सिख कम्युनिटी के लिए जितना मोदी जी ने और अमित शाह जी ने और जितना नड्डा जी ने और सारी बीजेपी की टीम ने, हमेशा इनका पंजाब के प्रति बड़ा लगाव रहता है।
ਤਾਂ ਜਦੋਂ ਚੌਧਰੀ ਪਰਿਵਾਰ ਨੇ ਕਾਂਗਰਸ ਨੂੰ ਝਟਕਾ ਦਿੱਤਾ ਤਾਂ ਫਿਰ ਇਹ ਪਰਿਵਾਰ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਚੰਨੀ ਦੇ ਨਿਸ਼ਾਨੇ ਤੇ ਆ ਗਿਆ। ਚਰਨਜੀਤ ਚੰਨੀ ਨੇ ਕਿਹਾ ਕਿ ਇਸ ਕਦਮ ਦੇ ਨਾਲ ਚੌਧਰੀ ਪਰਿਵਾਰ ਨੇ ਖੁਦ ਦਾ ਵੱਡਾ ਨੁਕਸਾਨ ਕਰ ਲਿਆ।
ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ, ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ। ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ, ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ। ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ, ਉਹਨਾਂ ਦੀ ਸੋਚ ਜਿੰਦਾ ਸੀ, ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ।
ਜ਼ਿਕਰਯੋਗ ਹੈ ਕਿ ਕਰਮਜੀਤ ਕੌਰ ਚੌਧਰੀ ਸਾਬਕਾ ਸਾਂਸਦ ਸੰਤੋਖ ਚੌਧਰੀ ਦੀ ਪਤਨੀ ਨੇ, ਜੋ ਦੋ ਹਜ਼ਾਰ ਤੇਈ ਦੇ ਵਿੱਚ ਕਾਂਗਰਸ ਦੇ ਵੱਲੋਂ ਲੋਕ ਸਭਾ ਜ਼ਿਮਨੀ ਚੋਣ ਲੜੇ, ਪਰ ਹਾਰ ਦਾ ਸਾਹਮਣਾ ਕਰਨਾ ਪਿਆ, ਜੋ ਟਿਕਟ ਨਾ ਮਿਲਣ ਤੋਂ ਨਾਰਾਜ਼ ਚੱਲ ਰਹੇ ਸਨ। ਕਰਮਜੀਤ ਚੌਧਰੀ ਦਾ ਬੇਟਾ ਵਿਕਰਮਜੀਤ ਚੌਧਰੀ ਫਿਲੌਰ ਤੋਂ ਕਾਂਗਰਸ ਵਿਧਾਇਕ ਹੈ। ਉੱਥੇ ਗੱਲ ਤਜਿੰਦਰਪਾਲ ਬਿੱਟੂ ਦੀ ਕੀਤੀ ਜਾਵੇ ਤਾਂ ਬਿੱਟੂ ਜਲੰਧਰ ਤੋਂ ਕਾਂਗਰਸ ਦੇ ਸੀਨੀਅਰ ਆਗੂ ਨੇ, ਹਿਮਾਚਲ ਕਾਂਗਰਸ ਦੇ ਸਹਿ ਇੰਚਾਰਜ, ਏ ਆਈ ਸੀ ਸੀ ਦੇ ਕੌਮੀ ਸਕੱਤਰ ਤੇ ਪਨਸਪ ਦੇ ਸਾਬਕਾ ਚੇਅਰਮੈਨ ਨੇ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਹੇ। ਜਲੰਧਰ ਸੈਂਟਰਲ ਤੋਂ ਦੋ ਹਜ਼ਾਰ ਸੱਤ ਦੀ ਵਿਧਾਨ ਸਭਾ ਚੋਣ ਲੜੇ। ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀਆਂ ਦੇ ਵਿੱਚ ਸ਼ਾਮਲ ਰਹੇ। ਬੇਸ਼ੱਕ ਕਰਮਜੀਤ ਚੌਧਰੀ ਬੀਜੇਪੀ ਦੇ ਵਿੱਚ ਚਲੇ ਗਏ ਨੇ, ਤਾਂ ਹੁਣ ਵੱਡਾ ਸਵਾਲ ਹੈ ਕਿ ਵਿਕਰਮਜੀਤ ਚੌਧਰੀ ਦਾ ਅਗਲਾ ਕਦਮ ਕੀ ਹੋਵੇਗਾ। ਦਿੱਲੀ ਤੋਂ ਪਵਨ ਗੌੜ, news eighteen punjab.
ਉਧਰ ਮੁੱਖ ਮੰਤਰੀ Bhagwant Mann ਜਿੱਥੇ ਚੋਣ ਪ੍ਰਚਾਰ ਨੂੰ ਭਖਾ ਰਹੇ ਨੇ, ਤਾਂ ਉੱਥੇ ਹੀ ਵਰਕਰਾਂ ਨੂੰ ਵੀ ਲਾਮਬੰਦ ਕਰ ਰਹੇ ਨੇ। ਤਾਂ ਹਰ ਮੰਚ ਤੋਂ ਸੁਨੇਹਾ ਇਹੀ ਦਿੱਤਾ ਜਾ ਰਿਹਾ ਹੈ ਕਿ ਗੁੱਸੇ ਗਿਲੇ ਭੁਲਾ ਕੇ ਤਕੜੇ ਹੋ ਕੇ ਪਾਰਟੀ ਦਾ ਸਾਥ ਦਿਓ ਤੇ ਤੇਰਾਂ ਜ਼ੀਰੋ ਦੇ ਨਾਅਰੇ ਤੇ ਮੋਹਰ ਲਗਾਓ।
ਵਲੰਟੀਅਰਾਂ 'ਚ ਸ਼ਿਕਵੇ ਵੀ ਹੁੰਦੇ ਨੇ, ਹੋਣੇ ਵੀ ਚਾਹੀਦੇ, ਪਰਿਵਾਰ 'ਚ ਹੋ ਜਾਂਦੇ ਨੇ। ਮੈਂ ਤੁਹਾਡੇ ਪਰਿਵਾਰ ਦਾ ਮੁਖੀਆ, ਉਹ ਬਾਕੀ ਸ਼ਿਕਵੇ ਸ਼ਿਕਾਇਤਾਂ ਬਾਅਦ 'ਚ ਪੂਰੀਆਂ ਕਰ ਲਾਂਗੇ ਆਪਾਂ।
ਲੋਕ ਸਭਾ ਚੋਣਾਂ ਦੇ ਵਿਚਾਲੇ ਨਾਰਾਜ਼ਗੀਆਂ ਦੇ ਦੌਰ ਦੇ ਵਿੱਚ ਹਰ ਪਾਰਟੀ ਦੇ ਵੱਲੋਂ ਮੋਰਚਾ ਸੰਭਾਲਿਆ ਹੋਇਆ ਹੈ ਤੇ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਤਾਂ ਇਸ ਦੇ ਵਿਚਾਲੇ ਵਰਕਰ ਕਿਵੇਂ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਵਰਕਰ ਦੀ ਨਾਰਾਜ਼ਗੀ ਦੂਰ ਹੋਣੀ ਕਿੰਨੀ ਜ਼ਰੂਰੀ ਹੈ, ਇਸ ਨੂੰ ਮੁੱਖ ਮੰਤਰੀ Bhagwant Mann ਵੀ ਚੰਗੀ ਤਰ੍ਹਾਂ ਸਮਝਦੇ ਨੇ। ਆਮ ਆਦਮੀ ਪਾਰਟੀ ਜਿਸ ਦਾ ਆਧਾਰ ਹੀ ਵਲੰਟੀਅਰ ਨੇ, ਤਾਂ ਉਹਨਾਂ ਦਾ ਉਤਸ਼ਾਹ ਬਰਕਰਾਰ ਰਹੇ। ਮੁੱਖ ਮੰਤਰੀ ਮਾਨ ਹਰ ਮੰਚ ਤੋਂ ਅਜਿਹੀ ਹੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ। ਜਿੱਥੇ ਇਕਜੁੱਟ ਹੋਣ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ, ਉੱਥੇ ਹਰ ਕਿਸੇ ਵਰਕਰ ਦੇ ਨਾਲ ਖੜਨ ਦਾ ਭਰੋਸਾ ਵੀ ਦੇ ਰਹੇ ਨੇ।
ਮੈਂ ਤੁਹਾਡੇ ਪਰਿਵਾਰ ਦਾ ਮੁਖੀਆ, ਉਹ ਬਾਕੀ ਸ਼ਿਕਵੇ ਸ਼ਿਕਾਇਤਾਂ ਬਾਅਦ ਚ ਪੂਰੀਆਂ ਕਰ ਲਾਂਗੇ ਆਪਾਂ, ਨਿਬੇੜ ਲਾਂਗੇ ਸਾਰੀਆਂ। ਚੌਦਾਂ ਤੋਂ ਬਾਅਦ, ਚਾਰ ਚਾਰ ਜੂਨ ਤੋਂ ਬਾਅਦ ਤਿੰਨ ਸਾਲ ਪਏ ਨੇ, ਤਿੰਨ ਸਾਲਾਂ 'ਚ ਤਾਂ ਨੇਰੀਆਂ ਲਿਆ ਦਾਂਗੇ ਵਿਕਾਸ ਵਾਲੀਆਂ ਆਪਾਂ। ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, Bhagwant Mann ਤੁਹਾਡੇ ਨਾਲ ਖੜਾ ਰਹੂਗਾ। ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਉਹਨੂੰ ਸਿਕਿਉਰਿਟੀ ਵਾਲੇ ਆ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ, ਮੈਂ ਇੱਥੇ ਖੜਾਂਗਾ।
ਉੱਥੇ ਗੱਲ ਲੋਕ ਸਭਾ ਚੋਣਾਂ ਦੇ ਪਹਿਲੇ ਗੇੜ ਦੀ ਕੀਤੀ ਜਾਵੇ ਤਾਂ ਯੂਪੀ ਤੇ ਬਿਹਾਰ ਦੇ ਵਿੱਚ ਵੋਟ ਫੀਸਦ ਪੰਜਾਹ ਫੀਸਦ ਦੇ ਨੇੜੇ ਹੀ ਸਿਮਟ ਕਰਿਆ ਗਿਆ। ਤਾਂ VOTING ਦੀ ਪ੍ਰਕਿਰਿਆ ਦੇ ਦੌਰਾਨ ਹਰ ਪਾਰਟੀ ਦੇ ਵਰਕਰ ਦੀ ਅਹਿਮ ਭੂਮਿਕਾ ਹੁੰਦੀ ਹੈ। ਵੋਟਰ ਨੂੰ ਘਰ ਤੋਂ ਬੂਥ ਤੱਕ ਲੈ ਕੇ ਆਉਣਾ ਵਰਕਰ ਇਸ ਦੌਰਾਨ ਅਹਿਮ ਕੜੀ ਦੇ ਤੌਰ ਤੇ ਕੰਮ ਕਰਦਾ ਹੈ। ਸੋ ਇਸ ਕਰਕੇ ਵਰਕਰ ਨੂੰ ਲਾਮਬੰਦ ਕਰਕੇ ਨਾਲ ਲੈ ਕੇ ਚੱਲਣਾ ਮੁੱਖ ਮੰਤਰੀ ਮਾਨ ਇਸ ਨੂੰ ਚੰਗੀ ਤਰ੍ਹਾਂ ਸਮਝ ਰਹੇ ਨੇ। ਇੱਥੇ ਵੀ ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਮਾਨ ਨੇ ਵਰਕਰਾਂ ਨੂੰ ਇਹ ਅਪੀਲ ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ ਦੀ ਰੈਲੀ ਦੌਰਾਨ ਕੀਤੀ ਹੈ ਤੇ ਇਹਨਾਂ ਦੋਵਾਂ ਹਲਕਿਆਂ ਤੋਂ ਆਪ ਦੇ ਉਮੀਦਵਾਰ ਉਹ ਆਗੂ ਨੇ ਜੋ ਦੂਜੀ ਧਿਰ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ। ਤਾਂ ਅਜਿਹੇ 'ਚ ਪਾਰਟੀ ਵਰਕਰਾਂ ਦੀ ਨਾਰਾਜ਼ਗੀ ਦੀ ਗੁੰਜਾਇਸ਼ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ। Bureau report, news eighteen Punjab.
ਉਧਰ ਲੋਕ ਸਭਾ ਚੋਣਾਂ ਦੇ ਵਿਚਾਲੇ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦੇ ਵੱਲੋਂ ਰੁੱਸਿਆਂ ਨੂੰ ਮਨਾਉਣ ਦਾ ਸਿਲਸਿਲਾ ਜਾਰੀ ਹੈ। ਕਾਂਗਰਸ ਦੇ ਵੱਲੋਂ ਪ੍ਰਧਾਨ ਰਾਜਾ ਵੜਿੰਗ ਨੇ ਮੋਰਚਾ ਸਾਂਭਿਆ ਤੇ ਭਾਜਪਾ ਦੇ ਵੱਲੋਂ ਪ੍ਰਧਾਨ ਸੁਨੀਲ ਜਾਖੜ ਅੱਗੇ ਆਏ।
ਲੋਕ ਸਭਾ ਚੋਣਾਂ ਦੇ ਲਈ ਕਾਂਗਰਸ ਨੇ ਪੰਜਾਬ ਦੇ ਵਿੱਚ ਕਈ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਹੈ, ਜਿਸ ਤੇ ਰਾਜਪੁਰਾ ਦੇ ਵਿੱਚ ਕਈ ਕਾਂਗਰਸੀ ਨਾਰਾਜ਼ ਹੋਏ, ਜਿਨ੍ਹਾਂ ਨੂੰ ਮਨਾਉਣ ਦੀ ਕਵਾਇਦ ਸ਼ੁਰੂ ਹੋਈ ਤੇ ਮੋਰਚਾ ਸੰਭਾਲਿਆ Punjab Congress ਦੇ ਪ੍ਰਧਾਨ ਰਾਜਾ ਵੜਿੰਗ ਨੇ, ਜੋ ਰਾਜਪੁਰਾ ਦੇ ਵਿੱਚ ਹੋਈ ਟਕਸਾਲੀ ਕਾਂਗਰਸੀਆਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਭਾਜਪਾ ਦੇ ਵਿੱਚ ਜਾਣ ਵਾਲੇ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪਰਨੀਤ ਕੌਰ ਤੇ ਨਿਸ਼ਾਨੇ ਸਾਧੇ ਤੇ ਲੀਡਰਾਂ ਦੀ ਪਹਿਚਾਣ ਦੱਸ ਕੇ ਸਟੇਜ ਤੋਂ ਕਈ ਕਾਂਗਰਸੀ ਆਗੂਆਂ ਦੇ ਨਾਂ ਵੀ ਲਏ।
ਅਮਰਿੰਦਰ ਸਿੰਘ ਜੇ ਕਾਂਗਰਸ ਪਾਰਟੀ 'ਚ ਰਹਿੰਦਾ, ਜੇ ਪਰਨੀਤ ਕੌਰ ਜੀ ਅੱਜ ਵੀ ਚੁਣਾਵ ਹਾਰੇਗੀ, ਤੇ ਜੇ ਕਾਂਗਰਸ 'ਚ ਰਹਿੰਦੀ ਜੇ ਫਿਰ ਕੀ ਫਰਕ ਪੈਣਾ ਸੀਗਾ? ਜੇ ਕੈਪਟਨ ਅਮਰਿੰਦਰ ਸਿੰਘ ਨੂੰ ਸਾਢੇ ਨੌ ਸਾਲ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਰੱਖਿਆ, ਜੇ ਛੇ ਮਹੀਨੇ ਵਾਸਤੇ ਮੁੱਖ ਮੰਤਰੀ ਨਾ ਰਹਿੰਦਾ ਤਾਂ ਅੱਜ ਵੀ ਪੰਜਾਬ ਦਾ ਲੀਡਰ ਹੋਣਾ ਸੀਗਾ। ਐਮਐਲਏ ਬਣਦੇ ਰਹਿੰਦੇ ਆ, ਐਮਪੀ ਬਣਦੇ ਰਹਿੰਦੇ ਆ, ਮੰਤਰੀ ਬਣਦੇ ਰਹਿੰਦੇ ਆ, ਮੁੱਖ ਮੰਤਰੀ ਬਣਦੇ ਰਹਿੰਦੇ ਆ, ਲੇਕਿਨ ਲੀਡਰ ਕਦੇ ਕਦੇ ਬਣਦੇ ਆ। ਲੀਡਰ ਲਾਲ ਸਿੰਘ ਜੀ ਤੇ ਹਰਦਿਆਲ ਕੰਬੋਜ ਤੇ ਆ ਜਿਹੜੇ ਮੰਚ ਤੇ ਰਜਿੰਦਰ ਸਿੰਘ ਜੀ ਵਰਗੇ ਬੈਠੇ ਐ, ਰਾਜਲਾ ਸਾਹਿਬ ਹਰੀ, ਇਹ ਲੀਡਰ ਹੈ।
ਰੁੱਸਿਆਂ ਨੂੰ ਮਨਾਉਣ ਦੇ ਮੌਕੇ ਰਾਜਾ ਵੜਿੰਗ ਨੇ ਕਿਹਾ ਕਿ ਪਾਰਟੀ ਜਾਂ ਉਹਨਾਂ ਤੋਂ ਜੇ ਕੋਈ ਗੁਸਤਾਖੀ ਹੋਈ ਹੈ ਤਾਂ ਮਾਫੀ ਮੰਗਦੇ ਨੇ, ਪਰ ਨਾਲ ਹੀ ਉਹਨਾਂ ਪਾਰਟੀਆਂ ਛੱਡਣ ਵਾਲਿਆਂ ਤੇ ਨਿਸ਼ਾਨੇ ਸਾਧੇ ਤੇ ਟਿਕਟਾਂ ਦੀ ਵੰਡ ਦੇ ਲਈ ਪਾਰਟੀ ਦੇ ਫੈਸਲੇ ਨੂੰ ਖਿੜੇ ਮੱਥੇ ਪ੍ਰਵਾਨ ਕਰਨ ਦੀ ਅਪੀਲ ਕੀਤੀ।
ਕਰਦਾ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹੁਣ ਜੋ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ ਜੋ ਫੈਸਲਾ ਕਾਂਗਰਸ ਪਾਰਟੀ ਦਾ, ਆਪਾਂ ਸਾਰੇ ਇਕੱਠੇ ਹੋ ਕੇ ਉਹਦੇ ਤੇ ਫੁੱਲ ਮੇਰੀ ਬੇਨਤੀ ਹੈ ਚੜਾ ਕੇ ਇੱਕ ਐਸਾ ਸੁਨੇਹਾ ਦੇਈਏ।
ਟਿਕਟ ਨਾ ਮਿਲਣ ਦੇ ਕਾਰਨ ਨਾਰਾਜ਼ ਆਗੂਆਂ ਨੂੰ ਮਨਾਉਣ ਦਾ ਸਿਲਸਿਲਾ ਕਾਂਗਰਸ ਦੇ ਨਾਲ ਭਾਜਪਾ ਦੇ ਵਿੱਚ ਵੀ ਚੱਲਿਆ। ਕਾਂਗਰਸ ਤੋਂ ਇਸ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਨੇ ਸੰਭਾਲੀ ਤਾਂ ਭਾਜਪਾ ਦੇ ਵੱਲੋਂ ਸੁਨੀਲ ਜਾਖੜ ਅੱਗੇ ਆਏ। ਹੁਸ਼ਿਆਰਪੁਰ ਜਾ ਕੇ ਵਿਜੇ ਸਾਂਪਲਾ ਦੇ ਨਾਲ ਮੁਲਾਕਾਤ ਕੀਤੀ। ਮੀਡੀਆ ਦੇ ਮੁਖਾਤਿਬ ਹੁੰਦਿਆਂ ਪਾਰਟੀ ਨੂੰ ਸਾਂਪਲਾ ਦੇ ਸਾਰੇ ਸ਼ੰਕੇ ਦੂਰ ਕਰਨ ਦੇ ਲਈ ਕਿਹਾ ਤੇ ਨਾਲ ਹੀ ਦਾਅਵਾ ਕੀਤਾ ਕਿ ਪਾਰਟੀ ਦੀ ਨਜ਼ਰ ਦੋ ਹਜ਼ਾਰ ਚੌਵੀ ਦੇ ਨਾਲ-ਨਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੇ ਵੀ ਹੈ।
ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ, ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ। ਮੈਂ ਜਿਹੜਾ ਇੱਥੇ ਆਇਆ, ਪਾਰਟੀ ਹਾਈ ਕਮਾਂਡ ਦੀ ਸਹਿਮਤੀ, ਉਹਨਾਂ ਦੀ ਰਾਏ ਨਾਲ, ਉਹਨਾਂ ਦੀ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਦੀ ਜਿਹੜੀ ਉਹਨਾਂ ਤਾਈਂ ਆਵਾਜ਼ ਪਹੁੰਚੀ ਹੈ, ਜਿਹੜੀ ਇਹਨਾਂ ਦੀ ਗੱਲ ਹੋਈ, ਉਹਨੂੰ ਲੈ ਕੇ ਇੱਥੇ ਆਇਆ। ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ ਚਾਰ ਸੌ ਤੋਂ ਪਲੱਸ ਸੀਟਸ ਆਣੀ ਹੈ, ਉਹਦੇ 'ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ, ਇਸ ਭਰੋਸੇ ਨਾਲ ਮੈਂ ਤੁਹਾਡਾ।
ਸਰ, ਕੋਈ ਨਈ ਜ਼ਿੰਮੇਵਾਰੀ ਦੀ ਜਾ ਰਹੀ ਹੈ ਜਾਂ?
ਦੇਖੀਏ, ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ, ਜ਼ਿੰਮੇਵਾਰੀ ਤਾਂ ਅੱਜ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਾਹਿਬ। ਆ ਤਾਂ ਪਹਿਲਾਂ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ, ਤੇ ਆ ਮਸਲਾ ਸਿਰਫ ਇੱਥੇ ਦੋ ਹਜ਼ਾਰ ਚੌਵੀ ਤੇ ਨਹੀਂ ਨਿਬੜਨਾ ਸਾਹਿਬ, ਦੋ ਹਜ਼ਾਰ ਸਤਾਈ ਸਾਹਮਣੇ ਖੜੀ ਹੈ ਸਾਹਿਬ।
ਜ਼ਿਕਰਯੋਗ ਹੈ ਕਿ ਪਟਿਆਲਾ ਤੋਂ ਹਰਦਿਆਲ ਕੰਬੋਜ ਟਿਕਟ ਦੀ ਦਾਅਵੇਦਾਰੀ ਪੇਸ਼ ਕਰ ਰਹੇ ਸਨ, ਪਰ ਪਾਰਟੀ ਨੇ ਕੁਝ ਸਮਾਂ ਪਹਿਲਾਂ ਹੀ ਕਾਂਗਰਸ ਦੇ ਵਿੱਚ ਆਏ ਡਾਕਟਰ ਧਰਮਵੀਰ ਗਾਂਧੀ ਤੇ ਦਾਅ ਖੇਡਿਆ। ਤਾਂ ਦੂਜੇ ਪਾਸੇ ਹੁਸ਼ਿਆਰਪੁਰ ਤੋਂ ਭਾਜਪਾ ਨੇ ਅਨੀਤਾ ਸੋਮ ਪ੍ਰਕਾਸ਼ ਨੂੰ ਉਮੀਦਵਾਰ ਬਣਾਇਆ, ਜਿਸ ਤੇ ਸਾਂਪਲਾ ਨੇ ਨਾਰਾਜ਼ਗੀ ਜਤਾਉਂਦਿਆਂ ਆਪਣੇ ਟਵਿੱਟਰ ਅਕਾਊਂਟ ਤੋਂ ਮੋਦੀ ਕਾ ਪਰਿਵਾਰ ਹਟਾ ਦਿੱਤਾ ਸੀ। ਰਾਜਪੁਰਾ ਤੋਂ ਅਮਰਜੀਤ ਪੰਨੂ ਦੇ ਨਾਲ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news eighteen punjab.
ਤਾਂ ਉਧਰ ਸੰਗਰੂਰ ਦਾ ਰੁਖ ਕਰਾਂਗੇ, ਜਿੱਥੇ ਢੀਂਡਸਾ ਤੇ ਬਾਦਲ ਪਰਿਵਾਰ ਆਹਮੋ ਸਾਹਮਣੇ ਹੋ ਸਕਦੇ ਨੇ। ਜੀ ਹਾਂ, ਨਾਰਾਜ਼ਗੀ ਦੇ ਵਿਚਾਲੇ ਸੁਖਦੇਵ ਸਿੰਘ ਢੀਂਡਸਾ ਦਾ ਵੱਡਾ ਬਿਆਨ ਆਇਆ ਹੈ ਕਿ ਸਾਡੇ ਵਰਕਰਾਂ ਦੇ ਅੰਦਰ ਬਹੁਤ ਨਾਰਾਜ਼ਗੀ ਹੈ। ਉਹਨਾਂ ਨੇ ਕਿਹਾ ਸੰਗਰੂਰ ਤੋਂ ਟਿਕਟ ਨਹੀਂ ਦੇਣ ਤੇ ਵਰਕਰ ਜਿਹੜੇ ਨੇ ਨਾਰਾਜ਼ ਨੇ, ਹੁਣ ਅਸੀਂ ਅਕਾਲੀ ਦਲ ਦੇ ਨਾਲ ਨਹੀਂ ਲੜਨਾ ਔਰ ਵਰਕਰ ਆਜ਼ਾਦ ਚੋਣ ਲੜਨ ਦੇ ਲਈ ਕਹਿ ਰਹੇ ਨੇ। ਢੀਂਡਸਾ ਨੇ ਕਿਹਾ ਕਿ ਪਰ ਉਹਨਾਂ ਮੈਂ ਉਹਨਾਂ ਕਿਹਾ ਕਿ ਮੈਂ ਅਕਾਲੀ ਹਾਂ ਤੇ ਅਕਾਲੀ ਹੀ ਰਹਾਂਗਾ। ਤਾਂ ਪਰਮਿੰਦਰ ਨੂੰ ਬੀਜੇਪੀ ਤੇ ਕਾਂਗਰਸ ਤੋਂ ਆਫਰ ਮਿਲੀ ਸੀ, ਇਹ ਵੀ ਉਹਨਾਂ ਨੇ ਦੱਸਿਆ ਹੈ। ਪਰ ਉਹਨਾਂ ਕਿਹਾ ਕਿ ਅਸੀਂ ਕਿਹਾ ਕਿ ਪੰਥਕ ਮੁੱਦਿਆਂ ਤੇ ਹੀ ਰਹਾਂਗੇ। ਪਿਛਲੀ ਚੋਣਾਂ 'ਚ ਆਪ ਤੋਂ ਪਰਮਿੰਦਰ ਨੂੰ ਆਫਰ ਮਿਲਿਆ ਸੀ।
ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ, ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰ ਰਹੇ ਹਾਂ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ, ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ। ਤੋ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ, ਕਿਉਂਕਿ ਐਸੇ ਦੌਰ ਦੇ ਵਿੱਚੋਂ, ਇਲੈਕਸ਼ਨ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ ਹੈ। ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ, ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਹਾਂ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ। ਅਸੀਂ ਸ਼ਾਇਦ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ, ਅਸੀਂ ਬਹੁਤ ਕੁਝ, ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹਨੂੰ ਸਾਡੇ ਨਾਲੋਂ ਵੀ ਵੱਧ ਦੁੱਖ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ, ਕਿਉਂਕਿ ਅਕਾਲੀ ਦਲ ਨੇ ਆਪਾਂ ਸਾਰੇ ਅਕਾਲੀ ਦਲ ਕਰਕੇ ਹਾਂ।
ਉਹਨਾਂ ਦੇ ਵਿਊ ਲਏ ਨੇ।
ਹੂੰ
ਬਹੁਤਿਆਂ ਦਾ ਹੁੰਦਾ ਵਿਊ ਇਹੀ ਹੁੰਦਾ ਕਿ ਨਹੀਂ ਜੀ, ਆਪਾਂ ਕੋਈ ਹੋਰ ਚੀਜ਼ ਤਾਂ ਮੈਂ ਨਹੀਂ, ਅਕਾਲੀ ਹਾਂ, ਅਕਾਲੀ ਰਹਿਣਾ, ਕੋਈ ਗੱਲ ਨਹੀਂ।
ਹੂੰ ਹੂੰ
ਜੇ ਸਾਡੀ ਕੋਈ ਗੱਲ ਨਹੀਂ ਹੋਈ ਤਾਂ ਫਿਰ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਹੈ ਸਾਰਾ ਕੁਛ। ਇਸ ਕਰਕੇ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਿਕਟ, ਤੁਹਾਨੂੰ ਦੇਣਾ। ਮੈਂ ਕਿਹਾ ਨਹੀਂ, ਅਸੀਂ ਮੁੜ ਕੇ ਟਿਕਟ ਨਹੀਂ ਲੈਣਾ ਕੋਈ ਵੀ, ਅਸੀਂ ਕਿਸੇ ਕਿਸਮ ਦੀ ਲੜਾਈ ਨਹੀਂ ਲੜਨੀ।
ਹੂੰ ਹੂੰ ਮਤਲਬ ਕਿ ਅੱਗੇ ਵਿਧਾਨ ਸਭਾ ਵੀ ਨਹੀਂ ਲੈਣਾ ਕੋਈ ਵੀ ਦਾ?
ਨਹੀਂ, ਵਿਧਾਨ ਵਿਧਾਨ ਸਭਾ ਤਾਂ ਆਊਗੀ ਅਜੇ ਦੋ ਸਾਲ ਨੂੰ, ਤਿੰਨ ਸਾਲ ਪਏ ਨੇ।
ਹੂੰ ਹੂੰ
ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਹੂੰ
ਕਿਹਦੇ ਕਿਹਦੇ ਵੱਲੋਂ?
ਢੀਂਡਸਾ ਸਾਹਿਬ, ਹੁਣ ਜਿਹੜਾ
ਪਰ ਹੁਣ ਝੁੰਦਾ ਸਾਹਿਬ ਨਾਲ ਚੱਲਿਆ ਜਾਊਗਾ ਜੀ, ਇਹ ਗੱਲ ਤੇ ਫੈਸਲਾ ਫੈਸਲਾ ਹੋਇਆ, ਨਾਲ ਚੱਲੋਗੇ ਸਟੇਜਾਂ ਤੇ ਉੱਪਰ ਦੇਖਣਗੇ ਪਰਮਿੰਦਰ ਜੀ?
ਇਹ ਤਾਂ ਹੁਣ ਵਕਤ ਦੱਸੂਗਾ ਜੀ। ਮੈਂ ਕਿਵੇਂ ਕਹਤਾ ਵਰਕਰਾਂ ਨੂੰ, ਮੈਂ ਤਾਂ ਮੈਂ ਪਰਮਿੰਦਰ ਦੇ ਇਲੈਕਸ਼ਨ 'ਚ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਦਾ ਕਿਉਂਕਿ ਮੇਰੀ ਸਿਹਤ ਨਹੀਂ ਅਲਾਉ ਕਰਦੀ।
ਹੂੰ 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 ਪਰਮਿੰਦਰ ਜੀ ਜਾਣਗੇ?
ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ, ਮੈਨੂੰ ਥੋੜ੍ਹਾ ਪੁੱਛੋਗੇ।
ਨਹੀਂ, ਤੁਹਾਡੇ ਨਾਲ ਗੱਲ ਤਾਂ ਹੋਈ ਹੋਈ ਅੱਜ ਪਰਮਿੰਦਰ।
ਤਾਂ ਮੇਰੇ ਨਾਲ ਕੋਈ ਗੱਲ ਨਹੀਂ।
ਹੂੰ
ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਹੈ?
ਮੈਨੂੰ ਤਾਂ ਵਰਕਰਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ, ਸਾਨੂੰ ਬੈਠਣਾ ਚਾਹੀਦਾ, ਨਾ ਉਹਨਾਂ ਨੂੰ ਤੋਰਨਾ। ਜਿੱਥੇ ਵੀ ਗਿਆ ਉਹ, ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਨਹੀਂ ਲਾਇਆ, ਕਿਸੇ ਨੂੰ ਬੁਲਾਇਆ ਨਹੀਂ ਗਿਆ।
ਹੂੰ ਹੂੰ ਹੁਣ।
ਜੇ ਜੇਕਰ ਝੁੰਦਾ ਸਾਹਿਬ ਤੁਹਾਨੂੰ ਆ ਕੇ ਮਿਲਦੇ ਆ, ਤੁਹਾਡੇ ਕੋਲੇ ਆਉਂਦੇ ਆ, ਤਾਂ ਫਿਰ ਤੁਰਿਆ ਜਾ ਸਕਦਾ?
ਨਹੀਂ ਯਾਰ, ਮੈਂ ਤਾਂ ਤੁਰ ਹੀ ਨਹੀਂ ਸਕਦਾ, ਮੇਰੀ ਤਾਂ ਮੁਸ਼ਕਿਲ ਹੈ। ਮੈਂ ਤਾਂ ਪਰਮਿੰਦਰ ਨਾਲ ਵੀ ਕਹਿੰਦਾ ਸੀ, ਪਰਮਿੰਦਰ ਨੂੰ ਵੀ, ਕਿ ਮੇਰੀ ਸਿਹਤ ਤੇ ਅਲਾਉ ਨਹੀਂ ਕਰਦੀ।
ਢੀਂਡਸਾ ਸਾਹਿਬ।